ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਹੋਣਾ, ਜਾਂ ਰਿਵਾਲਵਰ ਗਾਇਬ ਹੋ ਗਿਆ ਹੋਵੇ ਜਾਂ ਰਿਵਾਲਵਰ ਦਾ ਲਾਇਸੈਂਸ ਗਾਇਬ ਹੋ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਜਾਂ ਲਾਇਸੈਂਸ ਗਾਇਬ ਹੋ ਗਿਆ ਹੋਵੇ ਜਾਂ ਰਿਵਾਲਵਰ ਗਾਇਬ ਹੋ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਆਜੋ ਵੀਰੇ, ਜਿਨ੍ਹਾਂ ਦੀ ਪੁੱਛ ਹੈਗੀ ਆ, ਜਾਂ ਰਿਵਾਲਵਰ ਗਾਇਬ ਹੋ ਗਿਆ ਹੋਵੇ ਜਾਂ ਲਾਇਸੈਂਸ ਵਾਲਾ,
ਜਾਂ ਰਿਵਾਲਵਰ ਜਾਂ ਲਾਇਸੈਂਸ ਗਾਇਬ ਹੋ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਉੱਠ ਕੇ ਆ ਜਾ ਕਰੋ ਵੀਰ ਬਣ ਕੇ, ਹੋਰ ਦੀ ਵੀ ਪੁੱਛ ਨਿਕਲ ਜੂਗੀ ਫਿਰ, ਜਿੰਨਾ ਟਾਈਮ ਲੱਗ ਜਾਂਦਾ। ਆਜੋ ਵੀਰ ਬਣ ਕੇ ਉੱਠ ਕੇ।
ਕਿੱਥੋਂ ਆਇਆ ਬੱਕਰਾ?
ਮਿਲ ਗਿਆ
ਹੈ ਬੱਕਰਾ ਕੌਰੀਆਂ ਤੋਂ ਪਹਿਲੀ ਗਿਲਾ ਆਇਆ ਬੱਕਰਾ। ਚੱਲ ਓਏ ਬੱਕਰਾ ਕੌਰੀਆਂ ਪਿੰਡ ਓਏ।
ਸਿਰ ਦੇ ਉੱਤੇ ਲੰਮੀਆਂ ਜਟਾਵਾਂ, ਕੰਨੀ ਪਾਈਆਂ ਮੁੰਦਰਾਂ ਨੇ। ਓਏ ਮੈਨੂੰ ਲੱਗਦਾ ਗੋਰਖ ਵਰਗਾ, ਜਟਾਂ ਬਣਾਈਆਂ ਕੁੰਡਲਾਂ ਨੇ। ਉਹ ਕੱਚੇ ਤਾਗੇ
ਕੌਰੀਆਂ ਤੋਂ ਆਇਆ ਬੱਕਰਾ, ਕੀ ਗਾਇਬ ਹੋ ਗਿਆ ਬੱਕਰਾ? ਲਾਇਸੈਂਸ ਜੇ ਮਿਲ ਜੇ ਓਏ ਬੱਕਰਾ, ਸੰਗਤ ਨੂੰ ਕੀ ਖਵਾ ਕੇ ਜਾਏਗਾ? ਮਿਲਿਆ ਨਹੀਂ ਬੱਕਰਾ? ਕਿੰਨਾ ਚਿਰ ਹੋ ਗਿਆ ਗਾਇਬ ਹੋਏ ਨੂੰ? ਹੈਂ ਤੇਰੇ ਡੈਡੀ ਦਾ? ਲੈ ਪੁੱਛ ਕਿੱਥੇ ਪਿਆ। ਚੱਲ ਬਾਬਾ ਓਏ।
ਉਹ ਕੱਚੇ ਤਾਗੇ ਨਾਲ ਖੂਹ ਚੋਂ ਕੱਢਦਾ, ਕੱਚੇ ਤਾਗੇ ਨਾਲ ਖੂਹ ਚੋਂ ਕੱਢਦਾ, ਜੋ ਉਹਦੇ ਦਿਲ ਦੇ ਨੇੜੇ। ਸਈਓ ਨੀ ਇੱਕ ਜੋਗੀ ਆਇਆ, ਸਈਓ ਨੀ ਇੱਕ ਜੋਗੀ ਆਇਆ, ਸਈਓ ਨੀ ਇੱਕ ਜੋਗੀ ਆਇਆ, ਸਈਓ ਨੀ ਇੱਕ ਜੋਗੀ ਆਇਆ। ਉਹ ਆਇਆ ਏ ਦਰ ਮੇਰੇ, ਉਜੜੇ ਲੇਖ ਵਸਾ ਗਿਆ ਮੇਰੇ, ਲਾ ਚਰਨਾਂ ਦੇ ਨੇੜੇ। ਸਈਓ ਨੀ ਇੱਕ ਜੋਗੀ ਆਇਆ, ਸਈਓ ਨੀ ਇੱਕ ਜੋਗੀ ਆਇਆ।
ਅਕਲਾ ਚਿੱਟੀ ਫਾਈਲ ਦੇ ਵਿੱਚ ਪਾਇਆ ਹੋਇਆ ਸੀ, ਪਾਇਆ ਹੋਇਆ ਸੀ। ਫੋਟੋ ਸਟਾ ਫੋਟੋ ਸਟੇਟ ਕਰਾਉਣ ਕੌਣ ਗਿਆ ਸੀ ਉਹ ਬੱਕਰਾ? ਨੋਟਿਸ ਫੋਟੋ ਸਟੇਟ ਕਰਾਉਣ ਕੌਣ ਗਿਆ ਸੀ ਬੱਕਰਾ? ਹੈ ਉੱਥੇ ਭੁੱਲਿਆ ਸੀ। ਜੇ ਮਿਲੇ ਜਾਵੇ ਉਹ ਬੱਕਰਾ, ਕਹਿ ਬਾਬੇ ਮਿਲ ਜੇ ਤੇਰੇ ਦਰਬਾਰ ਤੇ ਦੇਸੀ ਘਿਓ ਦਾ ਦੇਗ ਵੰਡ ਕੇ ਜਾਊਂ ਜਾਂ ਮਿਲ ਜੂਗਾ ਉਹ ਬੱਕਰਾ।
ਸੇਵਾਦਾਰਾਂ ਨੂੰ ਬੇਨਤੀ ਹੈ ਵੀਰੇ, ਇੱਧਰ ਵੀ ਚਾਹ ਭੇਜ ਦਿਓ ਇਹਨਾਂ ਵਾਸਤੇ। ਯਤਨ, ਇੱਧਰ ਚਾਹ ਭੇਜ ਦਿਓ।
ਨੋਟਿਸ ਤੁਸੀਂ ਫੋਟੋ ਸਟੇਟ ਕਰਾਉਣ ਗਏ ਸੀ, ਚਿੱਟੀ ਫਾਈਲ ਦੇ ਵਿੱਚ ਪਾਇਆ ਹੋਇਆ ਸੀ, ਜਾਂ ਮਿਲ ਜੂ ਟੇਕ ਮੱਥਾ ਓਏ ਬੱਕਰਾ।
ਯਤਨ ਉਹ ਪਿੱਛੇ ਇੱਧਰ ਇੱਧਰ ਕੈਮਰੇ ਵਾਲਿਆਂ ਵਾਸਤੇ।
ਚੱਲੀ ਬਾਬਾ ਓਏ।
ਜੋਗੀ ਆਇਆ, ਸਈਓ ਨੀ ਇੱਕ ਜੋਗੀ ਆਇਆ।